ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।
ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।
ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।
ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।
ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।
ਵਿਧਾਨ ਸਭਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ।
ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ? ਲਾ ਯਾਰ।
ਇੱਕ ਮਿੰਟ ਵੀਰ ਜੀ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ
ਖੋਲਦਾ ਯਾਰ। ਜੀ।
ਆ। ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ ਤੇ ਪ੍ਰਮਾਤਮਾ ਦੇਖ ਰਿਹਾ ਹੈ ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ।